ਸਾਲ ਉੱਨੀ ਸੌ ਸੰਤਾਲੀ ਇੱਕ ਅਜਿਹਾ ਵੇਲਾ ਜਦੋਂ ਆਜ਼ਾਦੀ ਦੀ ਖੁਸ਼ੀ ਨਾਲ-ਨਾਲ ਦੇਸ਼ ਨੂੰ ਵੰਡ ਦਾ ਜ਼ਖਮ ਮਿਲਿਆ। ਭਾਰਤ ਅਤੇ ਪਾਕਿਸਤਾਨ ਦੋ ਨਵੇਂ ਦੇਸ਼ ਬਣੇ, ਪਰ ਪੰਜਾਬ, ਉਹ ਪੰਜ ਦਰਿਆਵਾਂ ਵਾਲੀ ਮਿੱਟੀ, ਅੱਧਾ ਵੱਢ ਕੇ ਵੰਡ ਦਿੱਤਾ ਗਿਆ। ਲਾਹੌਰ ਇੱਕ ਪਾਸੇ, ਅੰਮ੍ਰਿਤਸਰ ਦੂਜੇ ਪਾਸੇ, ਲਕੀਰਾਂ ਖਿੱਚ ਦਿੱਤੀਆਂ ਗਈਆਂ। ਪਰ ਉਹ ਲਕੀਰਾਂ ਨਹੀਂ ਸਨ, ਉਹ ਤਾਂ ਲਹੂ ਨਾਲ ਭਿੱਜੀਆਂ ਹੋਈਆਂ ਕੰਡਿਆਲੀਆਂ ਵਾੜਾਂ ਸਨ। ਜਲਦੇ ਪਿੰਡ, ਭੱਜਦੇ ਲੋਕ, ਔਰਤਾਂ, ਬੱਚੇ ਰੋਂਦੇ ਹੋਏ, ਰੇਲ ਗੱਡੀਆਂ ਵਿੱਚ ਲਾਸ਼ਾਂ ਦੇ ਢੇਰ। ਕੁਝ ਐਸਾ ਹੀ ਮੰਜ਼ਰ ਸੀ ਉੱਨੀ ਸੌ ਸੰਤਾਲੀ ਦਾ।
ਮੁਸਲਮਾਨ ਤਾਂ ਇਲਾਕੇ ਸਾਡੇ ਨੇੜੇ ਦੇ ਪਿੰਡਾਂ ਦਾ, ਸਾਡੇ ਵਡਾਰਿਆਂ ਨੂੰ ਜਾਣਦਾ ਵੀ ਤਾਂ। ਉਹਨੇ ਫਿਰ ਗੱਡਿਆਂ ਪਰ ਹਮਲਾ ਕਰਿਆ। ਪਰ ਸਾਡੇ ਪਿੰਡ ਨੇ ਇੱਕ ਤੋਪ ਬਣਾਈ ਹੋਈ ਸੀ, ਉਹਦੇ ਵਿੱਚ ਚੰਗਾ ਮਸਾਲਾ ਪਾ ਕੇ ਫਾਇਰ ਹੁੰਦਾ ਤਾ। ਤੋਪ ਲਾ ਕੇ ਸਿੱਧੀ ਕਰਕੇ ਗੱਡੇ ਵਿੱਚ ਫਿੱਟ, ਉਹ ਗੋਲਾ ਵੱਜਿਆ, ਉਹਦੇ ਟਰੱਕ ਦੇ ਵਿੱਚ ਪਿਆ।
ਲੱਖਾਂ ਘਰ-ਬਾਰ ਛੱਡ ਕੇ ਭੱਜੇ। ਹਿੰਦੂ ਅਤੇ ਸਿੱਖ ਇੱਕ ਪਾਸੇ, ਮੁਸਲਮਾਨ ਦੂਜੇ ਪਾਸੇ, ਪਰ ਵਿਚਕਾਰ ਫਸੇ ਰਿਸ਼ਤੇ, ਯਾਦਾਂ ਤੇ ਖੂਨ ਦੇ ਨਾਤੇ। ਪਿੰਡਾਂ ਵਿੱਚ ਅੱਗ ਲੱਗੀ, ਨਦੀਆਂ ਵਿੱਚ ਲਾਸ਼ਾਂ ਵਗੀਆਂ, ਰੇਲਾਂ ਆਈਆਂ ਤਾਂ ਉਹ ਖੂਨ ਨਾਲ ਭਿੱਜੀਆਂ ਹੋਈਆਂ ਸਨ। ਮਾਵਾਂ ਨੇ ਬੱਚੇ ਗਵਾਏ, ਪਿਓ ਨੇ ਪੁੱਤਰ, ਭੈਣਾਂ ਨੇ ਭਰਾ। ਇਹ ਉਹ ਰਾਤਾਂ ਸਨ ਜਦੋਂ ਨੀਂਦ ਨਹੀਂ ਸੀ ਆਉਂਦੀ, ਸਿਰਫ ਚੀਕਾਂ ਅਤੇ ਰੋਣ ਦੀਆਂ ਆਵਾਜ਼ਾਂ ਗੂੰਜਦੀਆਂ ਸਨ। ਪੰਜਾਬ ਦੀ ਜ਼ਰਖੇਜ਼ ਧਰਤੀ, ਜੋ ਕਦੇ ਖੇਤਾਂ ਨਾਲ ਹਰੀ ਹੋਇਆ ਕਰਦੀ ਸੀ, ਉਹ ਲਹੂ ਨਾਲ ਲਾਲ ਹੋ ਗਈ। ਕੁਝ ਐਸੀ ਹੀ ਕਹਾਣੀ ਦੱਸਦੇ ਨੇ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਮਾਨੂਪੁਰ ਦੇ ਰਹਿਣ ਵਾਲੇ ਸੌ ਸਾਲਾ ਵਿਸਾਵਾ ਸਿੰਘ, ਜਿਨ੍ਹਾਂ ਨੇ ਆਪਣੇ ਅੱਖੀਂ ਉਹ ਸਭ ਵੇਖਿਆ ਆਪਣੀ ਸੁਰਤ ਵਿੱਚ। ਉਹ ਅਕਸਰ ਦੱਸਦੇ ਨੇ।
ਇਹ ਪਹਿਲਾਂ ਰਾਵਲਪਿੰਡੀ ਤੇ ਉਹਨੇ ਅਠਾਰਾਂ ਸੌ ਛਿਆਲੀ ਵਿੱਚ ਸ਼ੁਰੂ ਹੋਇਆ ਕੰਮ, ਤੇ ਫਿਰ ਜਦੋਂ ਕਹਿੰਦੇ ਇਹਨਾਂ ਨੇ ਫਿਰ ਰੱਖਿਆ ਨਾ ਪਨਾਹਗਜ਼ੀਨ, ਪਿੰਡਾਂ 'ਚ ਲੱਗ ਕੇ ਤੇ ਮੰਗਾਉਣ ਵੀ ਇੰਨੇ ਸਾਡੇ ਪਿੰਡ ਭੇਜ ਦਿਓ, ਇੰਨੇ ਸਾਡੇ ਬੰਦੇ ਭੇਜ ਦਿਓ। ਕਰਦੇ ਕਰਦੇ ਚੱਲਦੇ ਰਹੇ। ਫਿਰ ਉੱਨੀ ਸੌ ਸੰਤਾਲੀ ਵਿੱਚ ਬਹੁਤ ਜ਼ਿਆਦਾ ਘਸਮਾਨ ਪੈ ਗਿਆ।
ਬਹੁਤ ਫਿਰ ਕਟਾ ਬੜੀ ਹੋਈ, ਤਕਰੀਬਨ ਲਾਇਲਪੁਰ ਦਾ ਇਲਾਕਾ ਬਚਿਆ ਰਿਹਾ। ਜਿਹੜਾ ਇਹ ਰਾਵਲਪਿੰਡੀ ਦਾ, ਗੁਜਰਾਂਵਾਲਾ, ਸ਼ੇਖੂਪੁਰ, ਇਹ ਇਹ ਬੰਦੇ ਖੇਤੀ ਕਰਦੇ ਤੇ ਖੂਹਾਂ ਦੀ, ਇਹਨਾਂ ਕੋਲ ਗੱਡੇ ਨਹੀਂ ਤੇ ਇਹ ਆਏ ਵੀ ਬਹੁਤ ਖਾਲੀ ਹੈ। ਸਾਡਾ ਲਾਇਲਪੁਰ ਦੇ ਨਾ ਗੱਡੇ ਜੋੜ ਕੇ ਆਇਆ। ਤਾਂ ਇੰਨਾ ਨੁਕਸਾਨ ਲਾਇਲਪੁਰ ਦਾ ਨਹੀਂ ਹੋਇਆ ਜਿੰਨਾ ਹੋਇਆ। ਫਿਰ ਇੱਕ ਮੁਸਲਮਾਨ ਤਾਂ ਇਲਾਕੇ ਸਾਡੇ ਨੇੜੇ ਦੇ ਪਿੰਡਾਂ ਦਾ, ਸਾਡੇ ਵਡਾਰਿਓਂ ਨਹੀਂ ਜਾਣਦਾ ਵੀ ਤਾਂ, ਉਹਨੇ ਫਿਰ ਗੱਡਿਆਂ ਪਰ ਹਮਲਾ ਕਰਿਆ, ਲਾ ਕੇ ਨਾ ਟਰੱਕ ਬੈਕ, ਉਹਦੇ ਪਰ ਕਾਫੀ ਰੱਖੇ ਹੋਏ ਤੇ ਮਿੱਟੀ ਦੇ ਤੇਲ ਦੇ ਪੀਪੇ ਔਰ ਜਿਹੜੇ ਮਰ ਗਏ ਜਾਲ ਨੂੰ। ਪਰ ਸਾਡੇ ਪਿੰਡ ਦਿਆਂ ਨੇ ਇੱਕ ਤੋਪ ਬਣਾਈ ਹੋਈ ਸੀ, ਉਹਦੇ ਵਿੱਚ ਚੰਗਾ ਮਸਾਲਾ ਪਾ ਕੇ ਫਾਇਰ ਹੁੰਦਾ ਤਾ। ਉਹ ਕੁਦਰਤੀ ਤੋਪ ਲਾ ਕੇ ਸਿੱਧੀ ਕਰਕੇ ਗੱਡੇ 'ਤੇ ਫਿੱਟ, ਉਹ ਗੋਲਾ ਵੱਜਿਆ, ਉਹਦੇ ਟਰੱਕ ਦੇ ਵਿੱਚ ਹੀ ਪਿਆ। ਕਾਫੀ ਨੁਕਸਾਨ ਹੋਇਆ, ਪਰ ਛੱਡ ਕੇ ਭੱਜ ਗਏ। ਉੱਥੇ ਫਿਰ ਥੋੜ੍ਹਾ ਜਿਹਾ ਨੁਕਸਾਨ ਹੋਇਆ, ਦੋ ਕੁ ਡੰਗਰ ਮਰੇ, ਦੋ ਕੁ ਆਦਮੀ ਮਰੇ ਤੇ ਬਾਕੀ ਤਾਂ ਲਾਇਲਪੁਰ ਬਚ ਕੇ ਆਇਆ। ਲੱਗ ਗਏ ਇਹਨਾਂ ਨੂੰ ਮਹੀਨਾ ਪੂਰਾ ਗੱਡਿਆਂ ਨੂੰ। ਰਸਤੇ ਰੁਕਾਵਟ ਮੀਂਹ ਬਹੁਤ ਪੈਂਦਾ ਰਿਹਾ। ਗੱਡੇ ਸਾਡੇ ਪਿੰਡ ਦੇ ਗੱਡੇ ਤੁਰੇ ਨਾ ਭਾਦੋਂ ਦੇ ਅਖੀਰ ਚਲੇ, ਅੱਸੂ ਦੀ ਸੰਗਰਾਂਦ ਅਤੇ ਵੀਹ ਕੁ ਮੀਲ, ਪੰਦਰਾਂ ਕੁ ਮੀਲ ਪਰ ਉਹਨੇ ਰਾਤ ਰੁਕੇ। ਫਿਰ ਗਾਹਾਂ ਬੱਲੋਕੀ ਦੇ ਹੈਡ ਪਰ ਇਹ ਫਿਰ ਪਾਣੀ ਆ ਗਿਆ, ਉੱਥੇ ਬਹੁਤ ਦੇਰ ਰੁਕੇ ਰਹੇ। ਤਕਰੀਬਨ ਵੀਹ ਦਿਨ ਲੱਗ ਗਏ ਗੱਡਿਆਂ ਨੂੰ ਆਉਂਦੇ ਨੂੰ। ਨਹੀਂ ਜੇ ਖੁੱਲ੍ਹ ਹੋਵੇ ਤਾਂ ਗੱਡਾ ਤੀਆ ਚੌਥਾ ਦਿਨ ਆ ਸਕਦਾ। ਬਹੁਤ ਡੰਗਰ ਮੈਸਾਂ ਮਰੇ ਵੀ ਬਹੁਤ, ਛੱਡ ਛਡਾਈ ਬਹੁਤ ਹੋਈ। ਸਾਰੇ ਬੱਲੋਕੀ ਦੇ ਹੈਡ ਤੱਕ ਬਹੁਤ ਪਾਣੀ ਪਿੱਛੇ ਪਿੱਛੇ ਰਿਹਾ, ਬਾਅਦ ਇੱਧਰ ਲਾਇਲਪੁਰ ਬੰਨੀ ਘਟ ਗਿਆ। ਬਹੁਤ ਨੁਕਸਾਨ ਕਰਿਆ ਇੱਧਰ। ਉੱਥੇ ਸਾਡੇ ਬੰਦਿਆਂ ਦਾ ਵੀ ਬਹੁਤ ਨੁਕਸਾਨ ਹੋਇਆ, ਬਹੁਤ ਗੰਡੇ ਹੜ੍ਹ ਗਏ। ਸਾਡੇ ਪਰਿਵਾਰ ਵਿੱਚੋਂ ਪਹਿਲਾਂ ਅਸੀਂ ਚਾਰ ਬੰਦੇ ਆਏ ਟਰੱਕ ਪਰ, ਇੱਕ ਮੈਂ ਤਾਂ, ਇੱਕ ਜੀਤ ਸਾਡੇ ਬੜੇ ਛੋਟੇ ਭਰਾ, ਇੱਕ ਚਾਚੇ ਦਾ ਮੁੰਡਾ, ਇੱਕ ਚਾਚੇ ਦੀ ਕੁੜੀ। ਅਸੀਂ ਸਭ ਤੋਂ ਪਹਿਲੇ ਟਰੱਕ ਆਇਆ ਤਾ ਪਿੰਡ ਵਿੱਚੋਂ। ਉਹ ਫਿਰ ਆ ਗਿਆ ਲਾਹੌਰ। ਲਾਹੌਰ ਰੁਕੇ ਸੀ ਦੋ ਤਿੰਨ ਦਿਨ। ਉੱਥੋਂ ਫਿਰ ਕਾਨਵਾਈ ਬਣ ਕੇ ਚੱਲੀ।
ਉਹ ਸਾਡਾ ਟਰੱਕ, ਅਸੀਂ ਚਾਰੇ ਜੀ ਟਰੱਕ ਪਰ, ਮੁਸਲਮਾਨ ਡਰਾਈਵਰ, ਮੁਸਲਮਾਨ ਨਾਲ ਬੰਦੂਕਾਂ ਵਾਲੇ ਪਿੱਛੇ ਲਾਤਾ ਤਿੰਨ ਚਾਰ ਟਰੱਕ ਦੇ। ਮੈਂ ਕਿਹਾ ਉਹ ਟਰੱਕ ਵਾਲੇ, ਮੈਂ ਰੋਕੇ ਰੋਕੇ, ਉਹਨੇ ਰੋਕ ਲਿਆ, ਅਸੀਂ ਉਤਰ ਗਏ। ਕਹਿੰਦੇ ਸਰਦਾਰ ਜੀ ਕਿਉਂ ਉਤਰ ਗਏ? ਮੈਂ ਕਿਹਾ ਉਹ ਜੇ ਅਸੀਂ ਉੱਥੇ ਤੇ ਬਚ ਕੇ ਆ ਗਏ, ਹੁਣ ਗਾਹਾਂ ਮਾਰ ਦੇਣਾ। ਕਹਿੰਦੇ ਕਿਆ ਗੱਲ? ਮੈਂ ਕਿਹਾ ਜੀ ਇੱਕ ਤਾਂ ਡਰਾਈਵਰ ਸਾਰੇ ਮੁਸਲਮਾਨ ਆ, ਦੂਆ ਸਾਡਾ ਟਰੱਕ ਪਿੱਛੇ, ਅਸੀਂ ਨਹੀਂ ਚੜ੍ਹਨਾ। ਪਰ ਸਾਡਾ ਟਰੱਕ ਗੱਭੇ ਲਾਇਆ ਤਾ। ਉਹ ਕਹਿੰਦੇ ਕੋਈ ਫਿਕਰ ਨਹੀਂ ਕਰੋ, ਅਸੀਂ ਆਏ। ਪਰ ਗੱਡੀਆਂ ਦਾ ਨੁਕਸਾਨ ਬਹੁਤ ਹੋਇਆ ਵਾ। ਮੈਂ ਗੱਡੀਆਂ ਤੇ ਪਹਿਲਾਂ ਆ ਗਿਆ ਸੀ ਅਸਲ 'ਚ। ਉਸ ਵਕਤ ਡਰ ਨਹੀਂ ਤਾਂ, ਡਰ ਤਾਂ ਬਹੁਤ ਆ, ਪਰ ਲੋਕਾਂ ਦੇ ਦਿਲ 'ਚ ਡਰ ਚੱਕਿਆ ਹੀ ਗਿਆ ਤਾ, ਮਰਨ ਦਾ ਡਰ ਹੀ ਨਹੀਂ ਤਾ। ਜੇ ਕਿਤੇ ਜਰਾ ਕੁ ਵੀ ਰੌਲਾ ਪੈਂਦਾ ਤਾਂ ਦੂਏ ਪਿੰਡਾਂ ਵਾਲੇ ਬਰਛੇ ਗੰਡਾਸੇ ਲੈ ਕੇ ਜਾਂਦੇ ਤੇ ਭੱਜ ਕੇ ਮਦਦ ਨੂੰ। ਫਿਰ ਜਿਸ ਵੇਲੇ ਗੱਡੇ ਤੁਰਨ ਲੱਗੇ ਆ, ਸਾਡੇ ਪਿੰਡ ਦੇ ਐਂ ਛਿਪਦੀ ਨੂੰ ਚਾਰ ਇੱਕ ਮੀਲ ਜੱਟਾਂ ਦਾ ਪਿੰਡ ਦਾ, ਉਹ ਫਿਰ ਉੱਥੇ ਦੇ ਮੁਸਲਮਾਨ ਆ ਕੇ ਉਹਨਾਂ ਨੇ ਘੇਰਾ ਪਾ ਲਿਆ। ਉਹ ਮੁਸਲਮਾਨਾਂ ਨੂੰ ਤਾਂ ਅਸਲੀ ਸ਼ੱਕ ਦਾ ਵੀ ਚਲੇ ਗਏ ਲੁੱਟਣੇ ਨੂੰ, ਉਹ ਜੇ ਤੁਰੇ ਨਹੀਂ ਤੇ ਉਹ ਘੇਰੇ ਪੇ ਸਾਡੇ ਪਿੰਡ ਜਾ ਕੇ ਬਹੁਤ ਇੱਥੇ ਗੋਲੀ ਚੱਲੀ, ਉਹ ਲਿਆਏ ਛਡਾ ਕੇ। ਉੱਥੇ ਜਾਨੀ ਨੁਕਸਾਨ ਨਹੀਂ ਹੋਇਆ, ਹੋਰ ਰਹਿ ਗਏ ਗੱਡੀਆਂ ਪਰ ਕਿੰਨਾ ਕੁ ਸਮਾਨ ਲੱਦ ਹੁੰਦਾ। ਪਿੰਡ ਤਾਂ ਖੇੜੀ ਹੈ ਸਾਡਾ, ਪਿਛਲਾ ਪਿੰਡ ਖੇੜੀ ਦਾ, ਅਸੀਂ ਖੇੜੀ ਆਏ। ਅਸੀਂ ਉੱਥੇ ਲਾਹੌਰ ਰੁਕੇ ਤਿੰਨ ਦਿਨ। ਲਾਹੌਰ ਤੇ ਚੱਲ ਕੇ ਫਿਰ ਸਾਡੀ ਕਾਨਵਾਈ ਆ ਗਈ ਅੰਬਾਲੇ। ਅੰਬਾਲੇ ਰਹੇ ਸੀ ਛੇ ਸੱਤ ਦਿਨ। ਉਹ ਫਿਰ ਉੱਥੇ ਅੰਬਾਲੇ ਸਾਡੇ ਪਿੰਡ ਦਾ ਪੁਲਿਸ ਵਿੱਚ ਦਾ ਬੰਦਾ, ਉਹ ਸਾਨੂੰ ਗੱਡੀ ਚੜ੍ਹਾ ਕੇ ਮਨੇ ਮਾਜਰੇ ਛੱਡ ਗਿਆ ਸਾਡੇ ਸਵੇਰੇ ਜਿਹੀ। ਉੱਥੇ ਫਿਰ ਮਨੇ ਮਾਜਰੇ ਵਾਲਿਆਂ ਨੇ ਵੀ ਸਾਡੇ ਨਾਲ ਪਹਿਲਾਂ ਬੜਾ ਰਸੂਖ ਕਰਿਆ। ਫਿਰ ਉਹ ਐਂ ਸਮਝ ਗਏ ਵੀ ਇਹ ਸਾਰੇ ਝੂਠ ਬੋਲਦੇ ਆ। ਸਾਡੀ ਗੱਡੀ ਪਰ ਤਕਰੀਬਨ ਰੁਪਈਆ ਬਹੁਤ ਆ, ਦੂਏ ਤੇ ਦੂਏ ਨੇ ਜਿੰਨਾ ਇੱਕ ਦੂਏ ਦਾ ਇਤਬਾਰ ਨਾਲ ਸੋਨਾ ਚਾਂਦੀ ਇਹ ਸਾਰੇ ਇਹਨਾਂ ਕੋਲ ਭੇਜੇ ਹੋਏ ਤੇ ਬਹੁਤ ਟਰੰਕਾਂ ਦੇ ਟਰੰਕ ਭਰੇ ਹੋਏ ਤੇ। ਉਹ ਪ- ਪਹਿਲਾਂ ਸਾਨੂੰ ਰਿਫਿਊਜੀ ਕਹਿੰਦੇ ਰਹੇ, ਫਿਰ ਸਾਰੇ ਸਾਡੇ ਤੇ ਖਿਲਾਫ ਹੋ ਗਏ ਵੀ ਇਹ ਤਾਂ ਲੁੱਟ ਕੇ ਲਿਆਏ ਆ, ਝੂਠ ਬੋਲਦੇ ਆ। ਫਿਰ ਉੱਥੇ ਸ਼ਾਮ ਹੈਗੀ, ਦਿਨ ਛਿਪ ਗਿਆ। ਅੰਬਾਲੇ ਤੇ ਗੱਡੀ ਚੱਲੀ, ਬੱਸ ਆਈ ਇੱਕ, ਉਹ ਬੱਸ ਵਿੱਚ ਸਵਾਰੀਆਂ ਬਹੁਤ ਤੀਆਂ, ਅਸੀਂ ਰੋਕੇ, ਉਹਨਾਂ ਨੇ ਸਾਨੂੰ ਚੜ੍ਹਾਇਆ ਨਹੀਂ।
ਤੇ ਕਹਿੰਦੇ ਪਿੱਛੇ ਬੱਸ ਆਉਂਦੀ ਆ, ਉਹਦੇ 'ਚ ਫਿਰ ਅਸੀਂ ਆ ਗਏ। ਆ- ਆ ਗਏ ਅਸੀਂ, ਰਾਤ ਭੱਠੇ ਸਾਹਿਬ ਰਹੇ। ਜੇ ਅਸੀਂ ਉੱਥੇ ਰਹਿ ਜਾਂਦੇ, ਉਹ ਸਾਨੂੰ ਖਬਰਾਂ ਰਾਤ ਨੂੰ ਮਾਰ ਮੂਰ ਵੀ ਦਿੰਦੇ। ਉਹ ਮੁਸਲਮਾਨ ਬੜੇ ਅਹ, ਜਿਹੜੇ ਮੋਨੇ ਤੇ ਕੰਨ ਵਿੱਚ ਜਨੇਊ ਟੰਗ ਕੇ ਰੱਖਦੇ ਨੇ। ਸਿੱਖ ਆਪਣੇ ਆਪ ਨੂੰ ਹਿੰਦੂ ਕਹਾਉਂਦੇ ਤੇ ਬਣਦੇ ਤੇ। ਫਿਰ ਅਸੀਂ ਖੇੜੀ ਆ ਗਏ, ਖੇੜੀ ਰਹੇ ਹਾਂ। ਇੱਧਰ ਫਿਰ ਬਹੁਤ ਕਟਾ ਬੜੀ ਹੋਈ ਹੈ, ਬਹੁਤ ਲਾਸ਼ਾਂ ਇੱਧਰ ਹੋਈਆਂ, ਲੁੱਟ ਮਾਰ। ਪਾਕਿਸਤਾਨ ਨੇ ਕਹਿ ਦਿੱਤਾ ਤਾ ਬਈ ਕੋਈ ਨੁਕਸਾਨ ਨਾ ਕਰੋ, ਕੋਈ ਮਕਾਨ ਨੂੰ ਅੱਗ ਨਾ ਲਾਓ, ਕੋਈ ਚੀਜ਼ ਭੰਨੋ ਤੋੜੋ ਨਾ। ਇਹ ਜਿੰਨਾ ਨੁਕਸਾਨ ਆ ਪਾਕਿਸਤਾਨ ਦਾ ਹੋ ਰਿਹਾ, ਸਾਡੇ ਲੋਕਾਂ ਨੇ ਤਾਂ ਕੋਈ ਲੁੱਟ ਮਾਰ ਕਰਕੇ ਅੱਗਾਂ ਬਹੁਤ ਲਾਈਆਂ ਪਿੰਡਾਂ ਨੂੰ, ਉਹਨਾਂ ਨੇ ਕੋਈ ਨੁਕਸਾਨ ਨਹੀਂ ਕਰਿਆ। ਲੋਕ ਤਾਂ ਅੱਜ ਫਲਾਣਾ ਹੋ ਗਿਆ। ਅਸੀਂ ਦਰਅਸਲ ਜਿੰਨਾ ਚਿਰ ਉੱਥੇ ਰਹੇ ਆ ਪਾਕਿਸਤਾਨ ਵਿੱਚ, ਜਦ ਰੌਲੇ ਪੈਂਦੇ ਜ਼ਰੂਰ ਰਹੇ ਆ ਸਾਡੇ। ਜੇ ਫਰਜ਼ ਕਰੋ ਵੀ ਜਿਸ ਤਰ੍ਹਾਂ ਇੱਥੇ ਤੇ ਚਾਰ ਮੀਲ ਪਰ ਵੀ ਇੱਥੇ ਹੱਲਾ ਪੈ ਗਿਆ, ਫਿਰ ਦਸ ਦਸ ਮੀਲ ਤੱਕ ਦੇ ਬੰਦੇ ਇੱਕ ਦੂਜੇ ਦੀ ਹਿਫਾਜ਼ਤ ਨੂੰ ਜਾਂਦੇ ਤੇ ਸਾਡੇ ਪਿੰਡ ਦੇ ਵਿੱਚ ਜਥੇ ਜਾਂਦੇ ਰਹੇ ਆ, ਪਰ ਸਾਡਾ ਨੁਕਸਾਨ ਨਹੀਂ ਹੋਇਆ ਕੋਈ ਵੀ। ਪਹਿਲੇ ਤੇ ਪਹਿਲਾਂ ਤਾਂ ਉਹਦੇ ਸਾਡੇ ਪਿੰਡ ਦੇ ਵਿੱਚ ਜਿਹੜੇ ਮੁਸਲਮਾਨ ਤੇ ਨਾ ਨੇੜੇ ਦੇ, ਉਹ ਬਹੁਤ ਪਿਆਰ ਨਾਲ ਮਿਲਦੇ ਤੇ। ਸਾਡੇ ਅੱਧਾ ਮਰਬ ਦੋ ਪਿੰਡਾਂ 'ਚ ਮਰਬ ਅੱਧਾ ਅੱਧਾ ਮਰਬਾ ਤਾ ਮੁਸਲਮਾਨਾਂ ਦੇ ਪਿੰਡ 'ਚ, ਉਹ ਬਹੁਤ ਪਿਆਰ ਨਾਲ ਮਿਲਦੇ ਤੇ। ਗਰਮੀਆਂ ਗਰਮੀਆਂ ਉਹਨਾਂ ਨੇ ਸਾਡੇ ਉੱਥੇ ਆ ਜਾਣਾ ਬੰਦਿਆਂ ਨੇ, ਉੱਥੇ ਫਿਰ ਤਾਸ਼ ਤੂਸ ਖੇਡਦੇ ਰਹੇ ਆ। ਬਹੁਤ ਬਹੁਤ ਪਿਆਰ ਤਾ ਇੱਕ ਦੂਜੇ ਦਾ, ਬਹੁਤ ਪ੍ਰੇਮ ਨਾਲ ਮਿਲਣਾ। ਪਰ ਗਲਤੀ ਉਹ ਰੋਟੀ ਨਾ ਅਸੀਂ ਉਹਨਾਂ ਦੀ ਖਾਂਦੇ ਤੇ ਨਾ ਉਹ ਸਾਡੀ ਖਾਂਦੇ ਤੇ। ਉਹ ਬਹੁਤ ਮਰਦੇ ਤੇ ਮਿੱਠੇ ਪਰ ਬ- ਬੜੀ ਕਰਨੀ। ਸਿਆਲ ਦੇ ਵਿੱਚ ਮੱਕੀ ਦੇ ਦਾਣੇ ਬਣਾਦੇ ਨੇ, ਗਰਮੀਆਂ 'ਚ ਛੋਲਿਆਂ ਦੇ ਦਾਣੇ ਬਣਾ ਦਿੰਦੇ ਨੇ, ਨਾਲ ਗੁੜ ਦੇਣਾ। ਗੁੜ ਤਾਂ ਬਹੁਤ ਮਸਤ ਹੁੰਦੇ ਤੇ। ਉੱਥੇ ਸਾਡੇ ਨਾਲ ਖੇਡਦੇ ਰਹੇ, ਅਸੀਂ ਜਾਂਦੇ ਰਹੇ ਹਾਂ, ਤਾਸ਼ ਖੇਲਣ ਆਉਂਦੇ ਹੁੰਦੇ ਤੇ। ਫਿਰ ਜਿਸ ਵੇਲੇ ਉੱਠਣੇ ਤੇ ਥੋੜ੍ਹੇ ਚਿਰ ਪਹਿਲਾਂ ਉਹਨੇ ਈਦ ਤੀ, ਈਦ ਨੂੰ ਸਾਡੇ ਪਿੰਡ ਤੇ ਉਹਨਾਂ ਦਾ ਪਿਆਰ ਬਹੁਤ ਹੈ, ਉਹ ਚਾਨਣੀ ਲੈ ਗਏ ਤੇ ਸਾਡੇ ਪਿੰਡ ਦੇ ਚਾਨਣੀ ਦਿੰਦੇ ਨਹੀਂ ਤੇ ਫਿਰ ਮੈਂ ਦਵਾਈ ਇਹ ਬੜੇ ਲੜ ਕੇ ਚਾਨਣੀ ਲੈ ਗਏ ਬਹੁਤ। ਫਿਰ ਈਦ ਵਾਲਾ ਦਿਨ ਉਹਨਾਂ ਨੇ ਅਗਰਬੱਤੀਆਂ ਲਾਉਣੀਆਂ, ਬਹੁਤ ਜਸ਼ਨ ਮਸ਼ਨ ਕਰਦੇ ਹੁੰਦੇ ਤੇ। ਈਦ ਦੇ ਬਾਅਦ ਫਿਰ ਉਹ ਉਹੀ ਈਦ ਅਖੀਰਲੀ ਫਿਰ ਆ ਗਏ ਸਾਤੇ ਕੋਈ ਦਸ ਵੀਹ ਕੁ ਦਿਨ ਬਾਅਦ ਗੱਡੇ ਚੱਲੇ ਆ। ਮੈਂ ਬਾਈ ਸਾਲ ਦਾ ਤਾ ਜਦ ਬਾਹਰ ਬਣੀ ਆ, ਪੰਜ ਸਾਲ ਹਲ ਵਾਹਿਆ। ਲਾਇਲਪੁਰ ਸਾਤੇ ਵੀਹ ਮੀਲ ਤੇ ਫਸਲ ਸਾਡੀ ਲਾਇਲਪੁਰ, ਕਈ ਵਾਰ ਗੱਡੇ ਲੈ ਕੇ ਗਿਆ ਮੈਂ ਇਕੱਲਾ ਕਣਕ ਦਾ। ਬਾਈ ਸਾਲ ਦੀ ਉਮਰ ਤੇ ਜਦ ਮੈਂ ਆਇਆ ਸੀ, ਕੋਈ ਨਹੀਂ ਸਾਡਾ ਉੱਧਰ ਰਿਹਾ। ਤਕਰੀਬਨ ਸਾਡੇ ਲਾਇਲਪੁਰ ਦੇ ਨੇੜੇ ਦਾ ਕੋਈ ਨਹੀਂ ਰਿਹਾ, ਸਭ ਆ ਗਏ। ਸਾਡੇ ਨਾਲ ਇੱਕ ਬੰਦਾ ਤਾ, ਉਹਨੂੰ ਛੇ ਮਹੀਨੇ ਦੀ ਕੈਦ ਕਰਨ ਦਾ ਆਰਡਰ ਤਾ। ਉਹ ਉਹਦੇ ਕੋਲ ਆਇਆ ਜਿਹਦੇ ਨਾਲ ਫਿਰ ਹੱਲੇ ਪਰ ਟਰੱਕ ਲੈ ਕੇ ਆਇਆ ਤਾ, ਕਹਿੰਦਾ ਚੱਲ ਪਏ ਇਹਨਾਂ ਪਰ ਹੱਲਾ ਕਰੀਏ। ਉਹਦੇ ਨਾਲ ਸ਼ਾਬ ਉਹਦਾ ਉਹਦਾ ਮੁੰਡਾ ਜ਼ੁਲਫਕਾਰ ਤਾ, ਸਾਡੇ ਨਾਲ ਵਾਲੀਬਾਲ ਵੀ ਖੇਡਦਾ ਰਿਹਾ। ਉਹ ਉਹਨੇ ਫਿਰ ਪਿੱਛੇ ਉਹ ਕਹਿੰਦਾ ਤੂੰ ਡਰਦਾ ਹੈ। ਉਹਨੇ ਪਿਛਲ ਖੜੀਆਂ ਕਾਫਲੇ ਪਰ ਟਰੱਕ ਦੇ ਹਮਲਾ ਕਰਿਆ ਤਾ। ਉਹ ਫਿਰ ਸਾਡੇ ਪਿੰਡ ਦੇ ਨੇ ਤੋਪ ਇੱਕ ਗੱਡੇ ਪਰ ਬਣਾਈ ਹੋਈ ਸੀ, ਉਹ ਤੋਪ ਕੁਦਰਤੀ ਸਿੱਧੀ ਕਰਕੇ ਕਹਿੰਦੇ ਲਾਈ ਨਾ ਜਦ ਉਹ ਟਰੱਕ ਦੇ ਵਿੱਚ ਵੱਜਿਆ ਗੋਲਾ, ਕਾਫੀ ਉਹਦੇ ਬੰਦੇ ਮਰ ਗਏ। ਸਾਡੇ ਦੋ ਕੁ ਬੰਦੇ ਮਰੇ ਤੇ ਇੱਕ ਘੋੜੀ ਮਰੀ ਦੀ ਲੰਬੜਦਾਰ ਦੀ, ਇੱਕ ਸਾਡੇ ਪਿੰਡ ਦੇ ਝੂਰ ਦਾ ਬੱਚਾ ਮਰਿਆ ਤਾ, ਇੱਕ ਸਾਡਾ ਸਾਂਝੀ ਦਾ, ਉਹਦੇ ਇੱਥੇ ਗੋਲੀਆਂ ਲੱਗੀਆਂ, ਬਚ ਗਿਆ ਤਾ, ਇੱਥੇ ਆ ਕੇ ਗੋਲੀਆਂ ਕਢਾਈਆਂ ਉਹਨੇ। ਮੈਂ ਆ ਗਿਆ ਤਾਂ ਪਰ ਮਹਾਤਮਾ ਗਾਂਧੀ ਪਹਿਲਾਂ ਤਾਂ ਬਹੁਤ ਸਿੱਖਾਂ ਦੇ ਖਿਲਾਫ ਤੁਸੀਂ ਸੁਣਿਆ ਹੀ ਹੋਇਆ ਕਰਦਾ ਤਾ। ਫਿਰ ਮਹਾਤਮਾ ਗਾਂਧੀ ਭਗਤ ਸਿੰਘ ਕਹਿੰਦੇ ਵੀ ਅਸੀਂ ਤਸ਼ੱਦਦ ਤੇ ਕੰਮ ਲਵਾਂਗੇ। ਮਹਾਤਮਾ ਗਾਂਧੀ ਤਾਂ ਪੁੱਠੇ ਚਰਖੇ ਫੇਰਦਾ ਤਾ। ਇਹ ਕਹਿੰਦਾ ਗੱਡੀ ਨਾ ਚੜ੍ਹੋ, ਕੱਪੜਾ ਨਾ ਖਰੀਦੋ ਅੰਗਰੇਜ਼ਾਂ ਦਾ। ਉਹ ਕਹਿੰਦੇ ਵੀ ਇਹ ਤਾਂ ਨਹੀਂ, ਅਸੀਂ ਤਸ਼ੱਦਦ ਤੇ ਕੰਮ ਲਵਾਂਗੇ। ਉਹ ਕਹਿੰਦਾ ਵੀ ਤੂੰ ਦੱਸ ਤਸ਼ੱਦਦ ਕਰਕੇ। ਉਹਨੇ ਭਗਤ ਸਿੰਘ ਦੇ ਨਾ ਹੇਠਾਂ ਦੀਵਾ ਬਾਲ ਕੇ ਐਂ ਬਾਂਹ ਕਰਾਤੀ, ਬਾਂਹ ਜਲਣ ਲੱਗ ਗਈ, ਉਹਨੇ ਬਾਂਹ ਨਹੀਂ ਹਿਲਾਈ। ਫਿਰ ਉਹ ਕਹਿੰਦਾ ਮੈਂ ਮੰਨ ਗਿਆ ਵੀ ਤੁਸੀਂ ਤਸ਼ੱਦਦ ਤੇ ਕੰਮ ਲੈ ਰਹੇ ਆ। ਫਿਰ ਉਹਨੇ ਕਿਹਾ ਤਾਂ ਮਹਾਤਮਾ ਨੇ ਨੇ ਕਹਿੰਦਾ ਜੇ ਆਜ਼ਾਦੀ ਲੈਣੀ ਆ, ਹਰ ਇੱਕ ਹਿੰਦੂ ਆਪਣੇ ਘਰ ਇੱਕ ਸਰਦਾਰ ਪੈਦਾ ਕਰੇ ਤਾਂ ਆਜ਼ਾਦੀ ਮਿਲੇਗੀ। ਬਾਕੀ ਲੋਕਾਂ ਵਿੱਚ ਬਹੁਤ ਉਤਸ਼ਾਹ ਤਾਂ ਹੈ ਭਗਤ ਸਿੰਘ ਨੂੰ ਕੱਢਣ ਦਾ।
ਇਹ ਦੱਸਦਾ ਵੀ ਜਦ ਭਗਤ ਸਿੰਘ ਆਇਆ ਨਾ ਉੱਧਰ ਤੇ ਲਾਹੌਰ ਨੂੰ ਛੱਡਣ ਆਏ, ਉਹ ਇੱਕ ਤਾਂਗੇ ਪਰ ਚੜ੍ਹਿਆ ਜਾਂਦਾ ਤਾ ਭਗਤ ਸਿੰਘ ਆਪ। ਉਹਨੂੰ ਇੱਕ ਮੇਮ ਬਣ ਕੇ ਆਪਣੀ ਪੰਜਾਬੀ ਕੁੜੀ ਲੈ ਗਈ ਤੀ ਕੱਢ ਕੇ। ਉਹ ਉਹਦੇ ਤਾਂਗੇ ਪਰ ਬੈਠਾ ਤਾ ਘੋੜੇ ਦਾ। ਉਹ ਕਹਿੰਦਾ, ਕਿਆ ਤੂੰ ਟੁੱਟਿਆ ਜਿਹਾ ਘੋੜਾ ਲਈ ਫਿਰਦਾ, ਮੈਂ ਭਗਤ ਸਿੰਘ ਆ, ਮੈਨੂੰ ਫੜਾ ਕੇ ਇਨਾਮ ਲੈ ਲੈ ਕਾਰ। ਫਿਰ ਉਹ ਤਾਂਗੇ ਵਾਲੇ ਨੇ ਤਾਂਗਾ ਖੜਾ ਲਿਆ। ਉਹ ਕਹਿੰਦਾ, ਉਤਰ ਹੇਠਾਂ, ਮੈਂ ਤੈਨੂੰ ਇਹੋ ਜਿਹੇ ਮਨਹੂਸ ਨੂੰ ਲਿਜਾਣਾ ਹੀ ਨਹੀਂ ਚਾਹੁੰਦਾ। ਜੇ ਮੈਨੂੰ ਭਗਤ ਸਿੰਘ ਮਿਲਿਆ, ਮੈਂ ਤਾਂ ਤਾਂਗਾ ਘੋੜਾ ਵੇਚ ਕੇ ਲਾ ਮੈਂ ਤਾਂਗਾ ਉਹ ਤਾਂ ਮੈਂ ਤੈਨੂੰ ਲਿਜਾਣਾ ਹੀ ਨਹੀਂ। ਬੜੀ ਮਿੰਨਤਾਂ ਕਰਕੇ ਫਿਰ ਉਹ ਛੱਡ ਕੇ। ਇੰਨਾ ਲੋਕਾਂ 'ਚ ਉਤਸ਼ਾਹ ਥਾ ਆਜ਼ਾਦੀ ਬਾਰੇ ਲੜਨ ਦਾ। ਮੈਂ ਤਾਂ ਤਾਂਗਾ ਘੋੜਾ ਵੇਚ ਕੇ ਭਗਤ ਸਿੰਘ ਪਰ ਲਾ ਦੇਵਾਂ, ਤੂੰ ਕਹਿੰਦਾ ਫੜਾ ਦੇ, ਮੈਂ ਤੈਨੂੰ ਲਿਜਾਣੇ ਨਹੀਂ, ਉਤਰ ਜਾ ਮੇਰੇ ਤਾਂਗੇ ਪਰ ਤੇ। ਉਹ ਹਾਂ, ਸਾਡੇ ਬੰਦੇ ਜਾਂਦੇ ਤੇ ਮੈਂ ਵੀ ਇੱਕ ਦੋ ਵਾਰੀ ਗਿਆ। ਉਹ ਆਏ ਨਾ ਨੇੜੇ ਪਿੰਡ ਵਿੱਚ, ਉਹ ਜਾਣਾ ਫਿਰ ਕੁਛ ਨਹੀਂ ਮੁੜੇ ਆਉਂਦੇ ਤੇ ਐ ਹੋ ਗਿਆ, ਹੱਲੇ ਪੈ ਗਏ, ਹੱਲੇ ਪੈ ਗਏ, ਡਰ ਰੌਲੇ ਤਾਂ ਆਉਂਦੇ ਹੈ ਨਹੀਂ ਤੇ ਫਿਰ ਲੋਕ ਚਲੇ ਜਾਂਦੇ ਤੇ ਇਹ ਵੀ ਤਾਂ ਬੰਦਾ ਇਕੱਠ ਬਹੁਤ ਆ। ਇੰਨਾ ਹੱਲਾ ਕਰਨ ਦੀ ਉਹਨਾਂ ਦੀ ਹਿੰਮਤ ਨਹੀਂ ਸੀ। ਹਥਿਆਰ ਸਾਡੇ ਕੋਲ ਆਪਣੇ ਤੋੜੇ ਵਾਲੀਆਂ ਬੰਦੂਕਾਂ ਬਹੁਤ ਬਣਾਈਆਂ ਹੋਈਆਂ ਤੇ ਬਰੂਦ ਤਿਆਰ ਕਰਿਆ ਹੋਇਆ ਤਾਂ ਉਹ ਬੰਦੂਕ ਬਣਾਈ ਤੇ ਉਹਨੂੰ ਫੀਤਾ ਲਾ ਕੇ, ਬਰੂਦ ਭਰ ਕੇ, ਉਹ ਤੋੜੇ ਨੂੰ ਅੱਗ ਲਾ ਕੇ ਚੱਲਦੀ ਸੀ। ਤੋੜੇ ਵਾਲੀਆਂ ਬੰਦੂਕਾਂ ਪਾਸਿਆਂ ਦੀਆਂ। ਮਿਲਿਆ ਫਿਰ ਆਪਣੇ ਬੰਦਿਆਂ ਨੂੰ, ਪਿੰਡ ਦੇ ਨਾਲ ਦੇ ਜਿਹੜੇ ਬੰਦੇ ਤੇ ਉੱਥੇ ਫਿਰ ਮਿਲੇ। ਉੱਥੇ ਫਿਰ ਅਸੀਂ ਦੋ ਦਿਨ ਇੱਕ ਇੱਕ ਉੱਥੇ ਰਾਤ ਨਹੀਂ ਰਹੇ, ਲਾਹੌਰ ਆ ਗਏ। ਲਾਹੌਰ ਤੇ ਰਾਵਲਪਿੰਡੀ ਵਗੈਰਾ ਘੁੰਮ ਕੇ ਨਾ ਫਿਰ ਅਸੀਂ ਲਾਹੌਰ ਰਹੇ ਤਿੰਨ ਦਿਨ। ਲਾਹੌਰ ਸਾਡੇ ਸਾਰਾ ਪਿੰਡ ਜਿਹੜਾ ਸ਼ੇਰ ਕੇ ਚੱਕ ਜੰਗਲੀਆਂ ਦਾ ਤਾ, ਉਹਨਾਂ ਦਾ ਇੱਕ ਬੰਦਾ ਲਾਹੌਰੇ ਕੰਮ ਕਰਦਾ ਤਾ। ਉਹ ਕਹਿੰਦਾ ਮੈਂ ਐਮ ਐਲ ਏ ਵੀ ਲੜਿਆ। ਉਹ ਸਾਡੇ ਖਾਸ ਬੰਦੇ ਤੇ ਬਹੁਤ ਪ੍ਰੇਮ ਨਾਲ ਮਿਲਨੇ, ਰੋਜ਼ ਇੱਕ ਵਾਰੀ ਉਹਨਾਂ ਨਾਲ ਆਉਣ ਜਾਣੀ ਸੀ। ਪਰ ਲਾਹੌਰ ਉਹ ਮੈਨੂੰ ਲੈ ਕੇ ਵੀ ਗਿਆ, ਆਪਣੇ ਘਰ ਰਿਹਾ ਵੀ ਮੈਂ ਉੱਥੇ। ਉਹ ਕਹਿੰਦੇ ਉਹ ਉੱਥੇ ਫਿਰ ਲਾਹੌਰ ਰਹੇ ਬਾਹਰ। ਜਦ ਫਿਰ ਮੈਂ ਉੱਥੇ ਗਿਆ ਨਾ, ਮੈਂ ਫਿਰ ਉਹ ਉਹਦੇ ਨਾਲ ਗੱਡੀ 'ਤੇ ਬੱਸ ਬੈਠ ਕੇ ਗੁਰਦੁਆਰੇ ਤੇ ਉਹਦੇ ਘਰ ਰਾਤ ਰਿਹਾ। ਜਾਂਦੇ ਨੇ ਉਹ ਜਦੋਂ ਪੰਜ ਧਮਾਕੇ ਕਰੇ ਤੇ ਨਾ ਪਾਕਿਸਤਾਨ ਨੇ, ਮੇਰੇ ਖਿਆਲ ਉੱਨੀ ਸੌ ਅਠਾਨਵੇਂ 'ਚ ਸੁਣਿਆ ਹੋਣਾ ਧਮਾਕੇ ਕਰੇ ਤੇ ਪੰਜ। ਉਹ ਉਹਨਾਂ ਦਿਨਾਂ 'ਚ ਮੈਂ ਉੱਥੇ ਹੀ ਥਾ। ਮੈਨੂੰ ਕਹਿੰਦੇ, "ਸਰਦਾਰ ਜੀ, ਪਾਕਿਸਤਾਨ ਕੈਸਾ ਲਗਾ?" ਮੈਂ ਕਿਹਾ, "ਬਹੁਤ ਵਧੀਆ ਲੱਗਿਆ।" ਉਹ ਬੜੀ ਸ਼ੁਗਲੀ ਵੀ ਕਰਦੇ ਤੇ ਮੇਰਾ ਸਰਦਾਰਾ ਕਹਿੰਦਾ, ਹੁਣ ਬੇਵਕਤ ਹੋ ਗਿਆ, ਨਿੰਦਰਾ ਸ਼ਰਾਬ ਨਾਲ ਰਜਾਉਂਦੇ। ਬਹੁਤ ਬਹੁਤ ਪ੍ਰੇਮ ਨਾਲ ਮਿਲਦੇ ਤੇ ਮੈਂ ਉੱਥੇ ਬੁਖਾਰ ਜਿਹਾ ਹੋ ਗਿਆ, ਡਾਕਟਰ ਨੇ ਮੈਂ ਤੇ ਦਵਾਈ ਲਈ, ਪੈਸੇ ਨਹੀਂ ਲਏ। ਸੱਠ ਮੀਲ ਤੇ ਮੈਨੂੰ ਜੁੱਤੀ ਦੇਣ ਆਇਆ ਤਾਂ ਜੰਗਲੀ ਜੁੱਤੀ ਬਣਾਈ ਹੋਈ ਉੱਥੇ ਦੇ ਪਾਕਿਸਤਾਨੀ ਆਪਣੇ ਬੰਦੇ ਇੰਨੇ ਦੋਸਤ ਤੇ ਜੁੱਤੀ ਦੇਣ ਆਇਆ ਤਾਂ। ਬਹੁਤ ਪ੍ਰੇਮ ਨਾਲ ਮਿਲਦੇ ਹੁੰਦੇ ਨੇ, ਬਹੁਤ ਜ਼ਿਆਦਾ। ਪਰ ਰੋਟੀ ਇੱਕ ਦੂਏ ਦੀ ਕੋਈ ਨਹੀਂ ਖਾਂਦਾ, ਨਾ ਅਸੀਂ ਉਹਨਾਂ ਦੀ, ਨਾ ਉਹਨਾਂ ਨੇ ਸਾਡੀ। ਉਹਨਾਂ ਦੇ ਦੇ ਦੇਣੇ ਚਾਹ ਹੁਣ ਪੀਂਦੇ ਨੇ ਤੇ ਬਸ ਗਰਮੀਆਂ ਦੇ ਛੋਲੇ ਦੇ ਦਾਣੇ ਨਾਲ ਗੁੜ, ਸ਼ਾਇਦ ਮੱਕੀ ਦੇ ਦਾਣੇ ਗੁੜ, ਇਹਦੇ ਪਰ ਮਸਤ ਹੁੰਦੇ। ਸਾਡੇ ਤਾਂ ਅਸੀਂ ਤਾਂ ਉਹੀ ਖੁਰਾਕ, ਅਸੀਂ ਕਿਹੜਾ ਕਿਆ ਕਹਿੰਦੇ ਆ, ਅਸੀਂ ਦੁੱਧ ਕੀ ਕਹਿੰਦੇ ਨੇ, ਹੋਰ ਕਿਆ ਖਾਣਾ। ਹੁਣ ਵੀ ਮੈਂ ਤਕਰੀਬਨ ਖਾ ਸਕਦਾ, ਖਾ ਸਕਦਾ। ਉੱਥੇ ਦੁੱਧ ਦੱਧ ਬਹੁਤ ਹੁੰਦਾ ਤਾ, ਡੰਗਰ ਮੈਸਾਂ ਬਹੁਤ ਰੱਖਦੇ ਤੇ ਦੁੱਧ ਕੀ ਬਹੁਤ, ਖਾਣਾ ਪੀਣਾ ਬਹੁਤ ਜ਼ਿਆਦਾ ਹੁੰਦਾ ਸੀ। ਉਮਰ ਮੇਰੀ ਇਸ ਵਾਰ ਸੌ ਸਾਲ ਹੋ ਗਏ, ਸੌ ਤੇ ਇੱਕ ਉੱਪਰ ਜਾ ਰਿਹਾ। ਪੰਦਰਾਂ ਜੁਲਾਈ ਨੂੰ ਮੈਂ ਸੌ ਸਾਲਾਂ ਮਨਾਇਆ। ਦਾ ਜਨਮ ਪੰਦਰਾਂ ਜੁਲਾਈ ਰੱਖੇ ਦਾ ਉੱਨੀ ਸੌ ਪੱਚੀ। ਉਹ ਬਾਅਦ ਵਿੱਚ ਤਾਂ ਨਾ ਸਾਰੇ ਗੱਪਾਂ ਲੱਗ ਜਾਂਦੇ ਆ ਮਾਰਨ। ਇੱਕ ਚੁਟਕਲਾ ਵੀ ਸੁਣਾਉਂਦਾ। ਇੱਕ ਮੇਰੇ ਵਰਗਾ ਬੁੜਾ ਪਿਸ਼ਾਬ ਕਰਕੇ ਉੱਠਣ ਲੱਗਿਆ, ਗਿਰ ਗਿਆ। ਗਿਰਿਆ ਹੋਇਆ ਛੇਤੀ ਕਹਿੰਦਾ, "ਉਹ ਬੱਲੇ ਨੀ ਜਵਾਨੀ ਹੈ, ਜੱਥੇ ਜੱਥੇ, ਹੁਣ ਕਿਆ ਕਹਿਣਾ।" ਆਲੇ ਦੁਆਲੇ ਦੇਖ ਕੇ ਕਹਿੰਦਾ, "ਦੇਖਦਾ ਤਾਂ ਕੋਈ ਨਹੀਂ।" ਕਹਿੰਦਾ, "ਉਹ ਤਾਂ ਜਵਾਨੀ ਵਿੱਚ ਵੀ ਸੁਆਹ ਉੱਠਦੀ ਸੀ।" ਕਈ ਮੇਰੇ ਵਰਗੇ ਇਹੋ ਜਿਹੇ ਉਂਝ ਵੀ ਮਾਰ ਦਿੰਦੇ ਤੇ ਵੀ ਕਿਹੜੇ ਨੇ ਪੁੱਛਣਾ। ਮੈਂ ਸਤਿਆਣਾ ਸਕੂਲ ਦੇ ਵਿੱਚ ਅੱਠਵੀਂ 'ਚ ਚਾਰ ਗੇਮਾਂ ਤੇ ਚਾਰਾਂ ਵਿੱਚ ਮੈਂ ਖੇਡਦਾ ਸੀ, ਰੱਸਾ, ਕਬੱਡੀ, ਫੁੱਟਬਾਲ, ਵਾਲੀਬਾਲ ਸਪੇਰਾਂ ਵਿੱਚ ਤਾਂ ਅਗਲੇ ਸਾਲ ਮੈਂ ਵਾਲੀਬਾਲ ਵਿੱਚ ਵੀ ਆ ਗਿਆ ਤਾ। ਕੁਦਰਤ ਕਿਸਮਤ ਮਾਰ ਗਈ। ਮੇਰਾ ਵਿਆਹ ਉੱਨੀ ਸੌ ਉਨਤਾਲੀ ਦੇ ਵਿੱਚ ਹੋ ਗਿਆ ਸੀ ਇੱਧਰ। ਉਹ ਇੱਕ ਸਾਡੇ ਪਿੰਡ ਤੇ ਜੰਨ ਆਈ ਸੀ, ਮੈਂ ਫਿਰ ਉਹ ਜੰਨ ਆ ਗਿਆ। ਜੰਨ ਆ ਕੇ ਮੇਰੇ ਫਾਦਰ ਕਹਿਣ ਲੱਗਿਆ, ਮੈਂ ਕਿਹਾ ਮੈਂ ਤਾਂ ਮੁੜ ਜਾਣਾ। ਨਹੀਂ, ਕਹਿੰਦਾ ਤੂੰ ਜਾ। ਉਹ ਸਹੁਰੀ ਜਾਇਆ, ਉੱਥੇ ਆ ਕੇ ਮੈਂ ਬਿਮਾਰ ਹੋਇਆ, ਛੇ ਮਹੀਨੇ ਰਿਹਾ। ਫਿਰ ਮੈਂ ਛੇ ਮਹੀਨੇ ਬਾਅਦ ਫਿਰ ਮੇਰਾ ਨਾਂ ਨਹੀਂ ਉਹਨਾਂ ਨੇ ਕੱਟਿਆ ਵੀ ਹੁਣ ਵੀ ਆ ਜਾਊਗਾ। ਬਹੁਤ ਮੈਨੂੰ ਜ਼ੋਰ ਲਾਇਆ ਵੀ ਤੂੰ ਰਹਿ ਇੱਥੇ। ਬਾਕੀ ਤਾਂ ਗੱਪਾਂ। ਖੁਰਾਕ ਬਹੁਤ ਸੀ। ਮੇਰੇ ਪਹਿਲਾਂ ਮੇਰਾ ਬੜਾ ਭਾਈ ਮਰ ਗਿਆ ਤਾਂ ਫਿਰ ਇਕੱਲੇ ਹੀ ਰਹਿ ਗਿਆ ਤਾਂ ਮੈਂ। ਚਾਚੇ ਦੇ ਦੋ ਮੁੰਡੇ ਬਾਅਦ ਵਿੱਚ ਛੋਟੇ ਛੋਟੇ ਤੇ, ਮੇਰਾ ਭਾਈ ਜੀਤ ਵੀ ਛੋਟਾ ਤਾ, ਇਹ ਪੰਜਵੀਂ ਚ ਪੜ੍ਹਦਾ ਸੀ, ਅਸੀਂ ਆਏ ਹਾਂ। ਹਲ ਵਾਹੁਣੇ ਵਾਲਾ ਮੈਂ ਇਕੱਲੇ ਹੀ ਤਾਂ, ਬਾਪ ਦੋ ਭਰਾ ਤੇ। ਬਾਪ ਸਾਡਾ ਚੌਧਰੀ, ਉਹ ਤਾਂ ਘੱਟੇ ਕੰਮ ਕਰਦਾ ਤਾ। ਮੈਂ ਪੰਜ ਸਾਲ ਬਹੁਤ ਹਲ ਵਾਹਿਆ ਹੈ, ਪੂਰਾ ਕੰਮ ਕਰਿਆ ਨਾਲ ਕੇ। ਨੌਕਰ ਸਾਂਝੀ ਦੋ ਦੋ ਤਿੰਨ ਤਿੰਨ ਰੱਖੇ ਆ, ਤਿੰਨ ਜੋੜੀਆਂ ਬਣਾ ਲਈਆਂ ਤੇ ਫਿਰ ਅਸੀਂ ਐਸ਼ ਪ੍ਰਸਤੀ ਬਹੁਤ ਤੇ। ਇੱਕ ਜੋਤਾ ਕੰਮ ਕਰਨਾ, ਦੁਪਹਿਰੇ ਤੇ ਬਾਅਦ ਨਹਾ ਕੇ ਪਹਿਲਾਂ ਖੇਡਦੇ ਹੁੰਦੇ ਵਾਲੀਬਾਲ, ਫਿਰ ਫੁੱਟਬਾਲ ਖੇਲਣਾ, ਫਿਰ ਸ਼ਾਮ ਨੂੰ ਕਬੱਡੀ ਕੁੱਡੀ ਖੇਡਦੇ ਹੁੰਦੇ ਤੇ ਮੁੰਡੇ ਰਲ ਕੇ ਆਮ ਗਰਮੀਆਂ ਗਰਮੀਆਂ।
ਵਿਸਾਵਾ ਸਿੰਘ ਇਕੱਲੇ ਨਹੀਂ ਜੋ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਦੇ ਦਿਨ ਨੂੰ ਆਜ਼ਾਦੀ ਦਾ ਦਿਨ ਨਹੀਂ ਮੰਨਦੇ। ਪੰਜਾਬ ਦੇ ਵਿੱਚ ਪਤਾ ਨਹੀਂ ਹੋਰ ਕਿੰਨੇ ਸਾਰੇ ਵਿਸਾਵਾ ਸਿੰਘ ਨੇ ਜੋ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਸਿਰਫ ਤੇ ਸਿਰਫ ਵੰਡ ਦੇ ਤੌਰ ਤੇ ਯਾਦ ਰੱਖਦੇ ਨੇ, ਜਿਸ ਨੇ ਉਹਨਾਂ ਤੋਂ ਉਹਨਾਂ ਦੇ ਘਰ-ਬਾਰ, ਉਹਨਾਂ ਦੇ ਪਰਿਵਾਰ, ਉਹਨਾਂ ਦੇ ਰਿਸ਼ਤੇ, ਉਹਨਾਂ ਦੀਆਂ ਸਾਂਝਾਂ ਤੇ ਉਹਨਾਂ ਦੇ ਆਪਣਿਆਂ ਨੂੰ ਉਹਨਾਂ ਤੋਂ ਹਮੇਸ਼ਾ ਲਈ ਖੋਹ ਲਿਆ।